ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਹੈਗੀਆਂ। ਪੂਰੀ ਡਿਟੇਲ ਸਮੇਤ ਦੋਸਤੋ ਆਪਾਂ ਇਹ ਵੀਡੀਓ ਜਿਹੜੀ ਆ ਬਣਾ ਰਹੇ ਹਾਂ। ਏਰੀਆ ਜਿੱਥੇ ਤੁਸੀਂ ਪਹੁੰਚ ਕਰਨੀ ਹੈ ਕਿਸਾਨ ਵੀਰੋ, ਪਿੰਡ ਵੱਡਾ ਐਮਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਹਨੂੰ ਦੋਸਤੋ ਤਰਨ ਤਾਰਨ ਲੱਗਦਾ ਹੈਗਾ। ਝਬਾਲ ਤਕਰੀਬਨ ਦੋਸਤੋ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਹੈਗੀ ਹੈ। ਝਬਾਲ ਕਸਬਾ ਹੈਗਾ ਦੋਸਤੋ, ਤੇ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਦੂਰੀ ਹੈ ਦੋਸਤੋ ਪੰਦਰਾਂ ਕਿਲੋਮੀਟਰ ਹੈਗੀ ਆ। ਸੋ ਵੀਰ ਦਾ ਜਿਹੜਾ ਵਪਾਰ ਦਾ ਕੰਮ ਆ ਦੋਸਤੋ, ਪਸ਼ੂ ਜਿਹੜੇ ਹੈਗੇ ਆ ਜਿੰਨੀ ਵੀ ਨਰਕ ਪਰਖ ਹੈਗੀ ਆਪਣੀ ਜ਼ਰੂਰ ਵੀਰ ਚੰਗੀ ਕਰਕੇ ਅੱਗੋਂ ਲੈ ਕੇ ਆਉਂਦਾ। ਬਾਕੀ ਤੁਸੀਂ ਇਸ ਕਿੱਲੇ ਦੇ ਉੱਪਰੋਂ ਕੋਈ ਪਸ਼ੂ ਲੈ ਕੇ ਜਾਣਾ ਤੇ ਬਾਕੀ ਤੁਸੀਂ ਵੀ ਆਪਣੀ ਜਿਹੜੀ ਨਰਕ ਪਰਖ ਆ, ਆਪਣੀ ਤਸੱਲੀ ਆ, ਜਿਹੜੀ ਪਸ਼ੂ ਆ ਸੂਇਆ ਹੈਗਾ, ਤਾਜ਼ਾ ਸੂਇਆ, ਚਾਹੇ ਤੋਕੜ ਗੱਭਣ ਹੋਵੇ ਪਸ਼ੂ, ਉਹਦੀ ਚੁਆਈ ਹੈ ਮਿਲਕਿੰਗ ਦੀ, ਵੀਰ ਨਾਲ ਜਿਹੜਾ ਸੰਪਰਕ ਕਰਕੇ ਟਾਈਮ ਟੂ ਟਾਈਮ ਜਿਹੜੀ ਚੁਆਈ ਕਰ ਸਕਦੇ ਹੋ ਘਰ ਪਹੁੰਚ ਕੇ। ਸੋ ਅੱਜ ਜਿਹੜੇ ਨਾਗ ਹੈਗੇ ਦੋਸਤੋ, ਜਿਹੜੇ ਅੱਜ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਤਿੰਨ ਜਿਹੜੀਆਂ ਦੋਸਤੋ ਮੱਝਾਂ ਵਿੱਚ ਇੱਕ ਝੋਟੀ ਆ ਦੋਸਤੋ ਤੇ ਦੋ ਮੱਝਾਂ ਹੈਗੀਆਂ ਨੇ। ਪੂਰੀ ਡਿਟੇਲ ਆਪਾਂ ਵੀਰ ਘੁੱਲੇ ਤੋਂ ਲਵਾਂਗੇ ਤੇ ਚੰਗਾ ਮਾਲ ਹੋਵੇਗਾ ਦੋਸਤੋ। ਪਰ ਉਸ ਤੋਂ ਪਹਿਲਾਂ ਰਿਕੁਐਸਟ ਹੈਗੀ ਆ, ਬਾਕੀ ਤਸੱਲੀ ਹੈ ਜਿਹੜੀ ਤੁਸੀਂ ਆਪਣੀ ਵੀਰ ਦੇ ਕੋਲ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ, ਕਿਉਂਕਿ ਵੀਰ ਦੀ ਵੀ ਜਿਹੜੀ ਪਹਿਲ ਹੁੰਦੀ ਹੈ ਗੱਲ ਦੀ ਵੀ ਜਿਹੜੀ ਤਸੱਲੀ ਆ ਤੁਸੀਂ ਆਪਣੀ ਵੀ ਜ਼ਰੂਰ ਕਰਕੇ ਲੈ ਕੇ ਜਾਵੋ। ਪਰ ਜਿਹੜਾ ਪਸ਼ੂ ਦੋਸਤੋ ਤੁਹਾਨੂੰ ਚੰਗਾ ਲੱਗਦਾ, ਤਸੱਲੀ ਤੇ ਮੰਗਵਾਉਣਾ ਚਾਹੁੰਦੇ ਹੋਵੋ, ਉਹ ਵੀਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਪਸ਼ੂ ਚੰਗਾ ਗਰੰਟਡ ਪਸ਼ੂ ਹੈਗਾ, ਤੁਸੀਂ ਆਨਲਾਈਨ ਤਸੱਲੀ ਤੇ ਵੀ ਮੰਗਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਵੀਰ ਘੁੱਲੇ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਘੁੱਲੇ ਵੀਰ। ਤੇ ਘੁੱਲੇ ਵੀਰ ਵੀ ਅੱਜ ਕਿੰਨੇ ਐਨੀਮਲ ਆਪਣੇ ਕੋਲ ਜਿਹੜੇ ਮੈਂ?
ਆਪਣੇ ਵੀਰ ਜੀ ਤਿੰਨ ਆ।
ਤਿੰਨ ਪਸ਼ੂ ਅੱਜ ਸੇਲ ਆ।
ਹਾਂਜੀ ਹਾਂਜੀ, ਦੋ ਸੂਏ ਇੱਕ ਗੱਭਣ।
ਠੀਕ ਹੈ ਜੀ, ਦੋ ਸੂਏ ਆ ਦੋਸਤੋ ਤੇ ਇੱਕ ਗੱਭਣ ਆ।
ਹਾਂਜੀ ਹਾਂਜੀ।
ਤੇ ਪਹਿਲੇ ਨੰਬਰ ਤੇ ਵੀਰ ਆਪਾਂ ਆਹ ਜਿਹੜੀ ਮੱਝ ਹੈਗੀ ਆ, ਮੀਣੀ ਆ ਗਈ।
ਇਹ ਵੀਰ ਜੀ ਮੀਣੀ ਮੱਝ ਆ, ਪੰਜਵਾਂ ਛੇਵਾਂ ਦਿਨ ਸੂਈ ਨੂੰ ਜੀ। ਛੇ ਸੱਤ ਕਿਲੋ ਬੋਲਾ ਜੇ ਟਾਈਮ ਤੇ।
ਠੀਕ ਆ, ਸੱਤ ਕਿਲੋ ਬੌਲਾ ਜੀ।
ਹਾਂ, ਸੂਆ ਵੀਰ ਜੀ ਘਰ ਵਾਲੇ ਤੇ ਜਾਂਦੇ, ਆਪਾਂ ਚੌਥਾ ਕਰਕੇ ਦੇਵਾਂਗੇ।
ਤੇ ਸੂਆ ਵੀਰ ਕਿੰਨਵਾਂ ਸੂਈ ਹੈ? ਚੌਥਾ ਸੂਆ।
ਹਾਂ, ਬਾਕੀ ਮੀਣੀ ਮੈਂ ਆਵੇ ਲੋ, ਸਿੰਗ ਸੁੰਗ ਹਿਲਦੇ ਆ ਦੋਵੇਂ ਇੱਕੋ ਜਿਹੇ, ਕੋਈ ਗੱਲ ਨਹੀਂ ਹੈਗੀ।
ਹਾਂ, ਠੀਕ ਆ, ਠੀਕ ਆ।
ਹਾਂ,
ਬਾਕੀ ਚੰਗੀ ਮੈਂ ਆ ਦੋਸਤੋ, ਵੱਡੀ ਮੈਂ ਆ। ਬਾਕੀ ਚੌਥਾ ਸੂਆ ਵੀਰ, ਚੌਥਾ ਸੂਆ ਵੀਰ ਨੇ ਕਿਹਾ ਹੈ ਤਕਰੀਬਨ।
ਮਗਰ ਇਹਦੇ ਕੱਟੀ ਆ।
ਬਾਕੀ ਜਿਹੜੀ ਤੁਹਾਡੀ ਸੋਚ ਸਮਝ ਆ ਦੋਸਤੋ, ਤੁਸੀਂ ਵੀ ਜਿਹੜੇ ਨਰਕ ਪਰਖਾ ਸਾਰੇ ਕਿਸਾਨ ਵੀਰ ਚੰਗੇ ਜਾਣੀ ਜਾਣਦੇ, ਆਪੋ ਆਪਣੀ ਤੇ ਨਰਕ ਪਰਖ ਜਿਹੜੀ ਤੁਸੀਂ ਆਪ ਜ਼ਰੂਰ ਕਰ ਲੈਣੀ। ਤੇ ਮਗਰ ਜਿਹੜੀ ਆ ਦੋਸਤੋ ਫੀਮੇਲ ਕਾਫ ਹੈਗਾ, ਮਗਰ ਕੱਟੀ ਹੈ ਦੋਸਤੋ, ਉਹ ਤੁਸੀਂ ਜ਼ਰੂਰ ਵੇਖ ਲਓ ਵੀਡੀਓ ਦੇ ਵਿੱਚ। ਤੇ ਵੀਰ ਨੇ ਤਕਰੀਬਨ ਕਿਹਾ ਵੀ ਛੇ ਸੱਤ ਛੇ ਸੱਤ ਵੀਰ ਕੋਲੇ ਰੈਡੀ ਨਾ? ਬਿਲਕੁਲ
ਹਾਂਜੀ ਹਾਂਜੀ ਹਾਂਜੀ, ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ ਤੇ ਮਤਲਬ ਕਿ ਬੋਲੇ ਚੋਂ ਨਿਕਲਦੀ ਜਾਂਦੀ ਹੈ।
ਨਿਕਲਦੀ ਜਾਂਦੀ ਬੌਲੇ ਤੋਂ ਬਾਹਰ ਆ ਦੋਸਤੋ।
ਹਾਂ,
ਦੁੱਧ ਤੇ ਤਕਰੀਬਨ ਪਸ਼ੂ ਆ ਗਿਆ ਤੇ ਬਾਕੀ ਅੱਗੇ ਜਦੋਂ ਵੀਰ ਕੋਲੇ ਕਿੰਨਾ ਕੁ ਦੁੱਧ ਚਵਾਏਗੀ
ਦੁੱਧ ਵੀਰ ਜੀ ਇਹਦੇ ਨਾਲ ਇਹ ਜਿਹੜਾ ਚੌਥਾ ਥਾਣਾ ਧਾਰਾਂ ਘੱਟ ਆ, ਤਿੰਨਾਂ ਥਾਨਾਂ 'ਚ ਆਪਾਂ ਕਰਕੇ ਦੇਵਾਂਗੇ, ਮੈਂ ਝੂਠ ਨਹੀਂ ਮਾਰਨਾ।
ਇਹ? ਚੌਥਾ ਥਣ ਮਤਲਬ ਮਗਰਲਾ ਜੀ,
ਉਹ 'ਚ ਧਾਰਾਂ ਆਉਂਦੀਆਂ ਆ ਮਗਰਲੇ ਚੋਂ ਪੰਜ ਛੇ ਧਾਰਾਂ ਹੀ ਆਉਂਦੀਆਂ।
ਬਹਿਣੀ ਵਾਲੇ ਪਾਸੇ ਵਾਲੇ ਜੀ, ਤੇ ਪੰਜ ਛੇ ਧਾਰਾਂ ਆਉਂਦੀਆਂ, ਚੱਲਦਾ ਥਣ ਪਰ ਧਾਰਾਂ ਜਿਹੜੀਆਂ ਪੰਜ ਛੇ ਹੀ ਆ।
ਹਾਂ, ਬਹਿਣੀ ਵਾਲੇ ਪਾਸੇ ਚੋਂ। ਹਾਂ, ਚੱਲ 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 ਚੱਲਦਾ। ਹਾਂ, ਬਾਕੀ ਥਾਣਾ ਗਰੰਟਡ ਆ, ਪੂਰ ਛੱਟਾ ਕੋਈ ਨਹੀਂ ਆ, ਵਧੀਆ ਓਕੇ ਆ ਮੈਂ।
ਅੱਛਾ ਜੀ, ਜਦੋਂ ਪਸਮਾ ਹੁੰਦਾ ਥਣ ਵੀ ਨਾਲ ਪਸਮ ਪੈਂਦਾ ਜਾਂ
ਹਾਂ ਹਾਂ ਹਾਂ, ਬਸ ਧਾਰਾਂ ਹੀ ਨਹੀਂ ਕੀ ਆਉਂਦੀਆਂ।
ਧਾਰਾਂ ਇੰਨੀਆਂ ਨੇ।
ਹਾਂ, ਆਪਾਂ ਦੇਣੀ ਇਸੇ ਕਰਕੇ ਤਿੰਨਾਂ ਥਾਣਾ ਵੀ ਕਿਸੇ ਭੈਣ ਭਰਾ ਨੂੰ ਤੰਗੀ ਨਾ ਹੋਵੇ ਆਣ ਕੇ।
ਬਾਕੀ ਤਿੰਨ ਥਣ ਜਿਹੜੇ ਪ੍ਰੋਪਰ ਪੂਰਾ ਦੁੱਧ ਆ ਨਾ।
ਹਾਂ ਹਾਂ, ਉਹਨਾਂ ਦੀ ਪੂਰੀ ਫੁੱਲ ਗਰੰਟੀ ਆਪਣੀ ਤੇ ਪਸਮਾ ਚਵਾ ਦੀ।
ਠੀਕ ਆ, ਠੀਕ ਆ।
ਹਾਂ,
ਆ ਸੋ ਦੋਸਤੋ, ਜਿਹੜਾ ਵੀਰ ਨੇ ਨੋਟ ਕਰਾ ਦਿੱਤਾ ਤੁਹਾਨੂੰ
ਬਾਕੀ ਦਸ ਕਿਲੋ ਆਂਦੇ ਵੀ ਘਰ ਵਾਲੀ ਯਾਰਾਂ ਅਸੀਂ ਦੁੱਧ ਚੋਂਦੇ ਰਹੇ ਥੱਲੇ ਤਿੰਨਾਂ ਥਾਣਾ ਤੋਂ ਹੀ ਪਿਛਲੀ ਵਾਰੀ ਵੀ।
ਜੀ।
ਹਾਂ, ਹੁਣ ਅਸੀਂ ਜ਼ਿਆਦਾ ਨਹੀਂ ਤੇ ਚਲੋ ਨੌ ਦਸ ਕਿਲੋ ਅਸੀਂ ਵੀ ਰੱਖਦੇ ਵੀ ਵੱਡੀ ਮੈਂ ਦੇ ਦੂਗੀ। ਥਾਂ ਲੇਵਾ ਬਹੁਤ ਸੋਹਣਾ ਲੱਗਾ ਮੈਨੂੰ।
ਬਿਲਕੁਲ ਬਿਲਕੁਲ ਬਿਲਕੁਲ
ਹਾਂ, ਛੇ ਸੱਤ ਕਿਲੋ ਅੱਜ ਬੋਲਾ ਹੈਗਾ, ਮੈਂ ਥੱਲੇ ਚੌਥੇ ਪੰਜਵੇਂ ਦਿਨ ਦੀ ਸੂਈ ਹੈ।
ਬਿਲਕੁਲ। ਆ ਸੋ ਦੋਸਤੋ, ਜਿਹੜਾ ਸਰੀਰਕ ਢਾਂਚਾ ਹੈਗਾ ਉਹ ਤੁਸੀਂ ਜ਼ਰੂਰ ਵੇਖ ਲਓ, ਵੀਡੀਓ ਦੇ ਵਿੱਚ ਤੋੜ ਕੇ ਆਪਾਂ ਤੁਹਾਨੂੰ ਦਿਖਾ ਦੇਣੀ ਆ।
ਬਾਕੀ ਮੀਣੀ ਮੈਂ ਬਹੁਤ ਚੰਗੀ ਆ।
ਇੱਕ ਬਹਿਣੀ ਵਾਲਾ ਪਾਸੇ ਦੀਆਂ ਧਾਰਾਂ ਘੱਟ ਵੀਰ ਨੇ ਉਹ ਜ਼ਿਕਰ ਕਰਤਾ ਘੁੱਲੇ ਨੇ। ਸੋ ਦੋਸਤੋ, ਜਿਹੜੀ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ, ਜਿਹੜੀ ਚੀਜ਼ ਦੱਸਣ ਯੋਗ ਆ ਵਿੱਚ ਉਹ ਬਿਲਕੁਲ ਤੁਹਾਨੂੰ ਦੱਸੀ ਜਾਵੇਗੀ। ਤੇ ਵੱਡੀ ਮੈਂ ਆ ਦੋਸਤੋ, ਵਜਨ ਦੇ ਵਿੱਚ ਵੀ ਹੈਗੀ ਆ, ਤੇ ਹਵਾਨਾ ਵੀ ਬਿਲਕੁਲ ਵੈਸੇ ਵੈਸੇ ਜਿਹੜਾ ਪ੍ਰੋਪਰ ਹਵਾਨਾ ਚੌਰਸ ਆ ਉਹ ਬਿਲਕੁਲ ਵਧੀਆ ਵਿਖਾਉਂਦੀ ਆ, ਪਰ ਜਿਹੜਾ ਬਹਿਣੀ ਵਾਲੇ ਥਣ ਦੇ ਵਿੱਚ ਜਿਹੜੀ ਧਾਰ ਘੱਟ ਆ ਉਹ ਇੱਕ ਪਾਸੇ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ।
ਆ ਵੇਖੋ ਇਹ ਬੰਨੇ
ਆ ਲਓ ਜੀ, ਇੱਕ ਵਾਰੀ ਪ੍ਰੋਪਰ ਤੁਹਾਨੂੰ ਆਪਾਂ ਵਿਖਾ ਦਿੰਦੇ। ਆ ਲਓ, ਆ ਲਓ ਜੀ। ਬਾਕੀ ਵੀਰ ਭੂਰ ਛੱਟਾ ਕਿਸੇ ਹੋਰ ਤੋਂ ਨਾ, ਬਾਕੀ ਤਿੰਨੇ ਥਣ ਜਿਹੜੇ ਦੋਸਤੋ ਵਧੀਆ ਚੰਗੇ ਚੱਲਦੇ ਆ।
ਕੋਈ ਨਹੀਂ ਵੀਰ ਜੀ ਹੈਗਾ, ਕੋਈ ਗੱਲਬਾਤ ਨਹੀਂ।
ਤੇ ਆ ਲਓ ਜੀ, ਆ ਲਓ ਦੋਸਤੋ, ਆਹ ਹਵਾਨੇ ਦੀ ਬਣਤਰ ਆ। ਬਾਕੀ ਦੋਸਤੋ ਸਿੰਗ ਹਿੱਲਦੇ ਆ, ਮੀਣੀ ਆ, ਤੇ ਪ੍ਰੋਪਰ ਜਿਹੜਾ ਸਾਰਾ ਬਾਡੀ ਬਣਤਰ ਵੀ ਚੰਗੀ ਹੈਗੀ ਆ। ਵੱਡੀ ਮੱਝ ਆ, ਤਕਰੀਬਨ ਪਿੰਡਾ ਪੁੰਡਾ ਵੇਖੋਗੇ ਬਹੁਤ ਖੁੱਲੇ ਪਿੰਡੇ ਦੀ, ਵਜਨ ਦੇ ਵਿੱਚ ਕਾਫੀ ਜ਼ਿਆਦੀ ਆ। ਤੇ ਦੁੱਧ ਵੀਰ ਨੇ ਕਹਿਤਾ ਵੀ ਘਰ ਵਾਲਿਆਂ ਨੇ ਬੇਸ਼ੱਕ ਕਿਹਾ ਵੀ ਦਸ ਗਿਆਰਾਂ ਲੀਟਰ ਤੱਕ ਹੈਗੀ ਆ, ਪਰ ਨੌ ਲੀਟਰ ਦੀ ਵੀਰ ਕਹਿੰਦਾ ਮੈਂ ਵੀ ਜਿਹੜੀ ਤੁਹਾਨੂੰ ਕਹਿ ਕੇ ਦੇ ਦੂੰ। ਸੋ ਘੁੱਲੇ ਵੀਰ, ਜਿਹੜਾ ਮੁੱਲ ਆ ਕਿੰਨਾ ਕੀਤਾ?
ਮੁੱਲ ਵੀਰ ਜੀ ਜਾਇਜ਼ ਹੀ ਆਪਣਾ, ਤੋਕੜਾਂ ਮਈਆਂ ਲਈਏ ਮੁੱਲ ਇਹਦਾ।
ਅੱਛਾ ਜੀ, ਸੱਜਰ ਮੈਂ ਚਲੋ ਇੱਕ, ਪਰ ਕਿਤੇ ਨਾ ਕਿਤੇ ਕੋਈ ਖਾਮੀ ਜਿਹੜੀ ਹੈਗੀ ਆ ਥੋੜ੍ਹਾ ਜਿਹਾ, ਜਿਵੇਂ ਧਾਰਾਂ ਘੱਟ ਨੇ ਉਹ ਪ੍ਰੋਪਰ ਹੁੰਦੀਆਂ, ਫਿਰ ਮੱਝ ਦਾ ਵੀ ਕੋਈ ਮੁੱਲ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਫੇਰ ਵੀਰ ਜੀ ਆਪਾਂ ਸੱਤਰ ਹਜ਼ਾਰ ਦੀ ਮੱਝ ਵੀ ਨਹੀਂ ਦੇਣੀ ਕਿਸੇ ਨੂੰ, ਨਾ ਆਪਾਂ ਨੂੰ ਮਿਲਣੀ।
ਬਿਲਕੁਲ, ਹਾਂ ਅੱਗੋਂ ਵੀ ਬਿਲਕੁਲ, ਹਾਂ ਹਾਂ, ਇਸ ਕਾਰਨ ਕਰਕੇ ਥੋੜ੍ਹੀ ਅੱਗੋਂ ਵੀ ਆਪਾਂ ਨੂੰ ਜਾਇਜ਼ ਮਿਲੀ।
ਚਲੋ ਮੱਝ ਬਹੁਤ ਚੰਗੀ, ਥਣ ਲੇਵਾ ਵੇਖੋ ਕਿੱਡਾ ਸੋਹਣਾ ਲੱਗਾ ਆ। ਹਾਂਜੀ ਹਾਂਜੀ,
ਅਤੇ ਆਪਣਾ ਭਾਅ ਕੀ ਹੈਗਾ, ਕਿੰਨੇ ਕੁ ਤੱਕ ਆਪਾਂ ਦੇ ਲੈ ਜਿਹੜੀ ਹੈਗੀ ਗੱਲ ਜੀ?
ਹਾਂ ਹਾਂ ਹਾਂ, ਹਾਂਜੀ। ਜਿਹੜੀ ਜਾਇਜ਼ ਮੈਂ ਨਾ ਛਿਆਲੀ ਹਜ਼ਾਰ ਚ ਮਾਨਤਾਨ ਕਰਾਂਗੇ।
ਛਿਆਲੀ ਹਜ਼ਾਰ ਦੇ ਵਿੱਚੋਂ।
ਹਾਂ,
ਠੀਕ ਆ, ਛਿਆਲੀ ਹਜ਼ਾਰ ਦੇ ਵਿੱਚੋਂ ਦੋਸਤੋ
ਕਿਉਂਕਿ ਸਾਰਾ ਸੁਗਾ ਪੀ ਕੇ ਚਾਲੀ ਹਜ਼ਾਰ ਦੀ ਫੰਡਰ ਮੈਂ ਹੈਗੀ ਆ, ਪੂਰੀ ਵੱਡੀ ਮੈਂ, ਵਜਨ ਵਟੇ ਵਾਲੀ, ਬਾਕੀ ਬੋਡੀ ਬੰਦਰ ਬਹੁਤ ਚੰਗਾ ਆ।
ਬਿਲਕੁਲ। ਹਾਂ, ਬਾਕੀ ਦੋਸਤੋ
ਕੋਈ ਉਹੋ ਜਿਹੀ ਮੈਂ ਨਹੀਂ ਹੈਗੀ ਵੀ ਜ਼ਿਆਦਾ ਪੁਰਾਣੀ ਪੁਰਾਣੀ ਹੈ।
ਛਿਆਲੀ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਮਾਨਤਾਨ ਤੁਹਾਡਾ ਵੀਰ ਕਹਿੰਦਾ ਜੋ ਹੋਇਆ ਜ਼ਰੂਰ ਕਰਨਗੇ। ਅਤੇ ਸੱਜਰ ਜਿਹੜੀ ਮੈਂ ਆ ਦੋਸਤੋ ਛਿਆਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲਦੀ ਪਈ ਆ, ਕਿਉਂਕਿ ਤੋਕੜਾਂ ਦਾ ਜਿਹੜਾ ਮੁੱਲ ਆ ਉਹ ਹੀ ਲੱਗ ਰਿਹਾ ਹੈਗਾ।
ਥਣ ਲੇਵਾ ਵੇਖੋ ਮਗਰੋਂ ਕਿੱਡਾ ਸੋਹਣਾ ਲੱਗਾ।
ਬਾਕੀ ਜੋ ਵਿੱਚ ਪ੍ਰੋਪਰ ਇਹਦੇ 'ਚ ਗੁਣ ਹੈਗੇ ਆ, ਜੋ ਕੋਈ ਖਾਮੀ ਆ, ਜੋ ਧਾਰਾਂ ਘੱਟ ਹੈਗੀਆਂ, ਵੀਰ ਨੇ ਪ੍ਰੋਪਰ ਤੁਹਾਨੂੰ ਜਾਣਕਾਰੀ ਦੇ ਦਿੱਤੀ ਆ। ਸੋ ਮਗਰ ਕੱਟੀ ਦੋਸਤੋ ਇੱਕ ਵਾਰ ਫੇਰ ਤੁਸੀਂ ਵੇਖ ਲਵੋ।
ਤਾਜ਼ੀ ਸੂਈ ਆਪਾਂ ਆਪਣੇ ਕੋਲ ਆ ਗਈ, ਦੂਜੇ ਨੰਬਰ ਤੇ ਝੋਟੀ ਆ ਗਈ ਆ ਜੀ।
ਇਹ ਵੀਰ ਜੀ ਵੀਹ ਤਰੀਕ ਨੂੰ ਦਿਨ ਪੂਰੇ ਝੋਟੀ ਦੇ।
ਅੱਛਾ ਜੀ, ਵੀਹ ਜੁਲਾਈ ਨੂੰ ਹਨਾ, ਵੀਹ ਜੁਲਾਈ ਨੂੰ ਜਿਹੜੇ ਕਿਸਾਨ ਵੀਰ ਜਿਹੜੇ ਦਿਨ ਨੇ ਉਹ ਪੂਰੇ ਹੈਗੇ ਆ।
ਹਾਂਜੀ ਹਾਂਜੀ।
ਬਾਕੀ ਤੁਸੀਂ ਸਿੰਗ ਸੁੰਗ ਦੀ ਬਣਤਰ ਵੇਖੋ, ਝੋਟੀ ਮੈਂ ਤੁਹਾਨੂੰ ਪ੍ਰੋਪਰ ਜਿਹੜੀ ਹੈਗੀ ਆ ਸਾਰੇ ਪਾਸਿਓਂ ਪੂਰੀ ਵਿਖਾਉਣੀ ਆ। ਚੰਗੀ ਬੋਡੀ ਬਣਤਰ ਦੀ ਆ, ਖੁੱਲ੍ਹਾ ਪਿੰਡਾ ਹੈਗਾ, ਪਿੱਠ ਪੂੜਾ ਵੇਖੋਗੇ ਬਹੁਤ ਚੌੜਾਈ ਹੈਗੀ ਆ ਪਿੱਠ ਪੂੜੇ ਦੀ। ਸੋ ਚੰਗੀ ਰਾਜੀ ਝੋਟੀ ਹੈਗੀ ਆ। ਤੇ ਜਿਹੜਾ ਹਜੇ ਹਵਾਨਾ ਦੋਸਤੋ ਧਾਰਾਂ ਬਸ ਲਾਈ ਆਉਂਦੀ ਆ। ਤੇ ਵੀਹ ਜੁਲਾਈ ਹਜੇ ਸਮਾਂ ਜਿਹੜਾ ਪਿਆ, ਤਕਰੀਬਨ ਗਿਆਰਾਂ ਦਿਨ ਹਜੇ ਪਏ ਆ ਦਿਨ ਪੂਰੇ ਹੋਣ ਦੇ ਵਿੱਚ। ਤੇ ਅੱਜ ਅੱਠ ਤਰੀਕ ਆ ਤੇ ਹਾਂਜੀ ਬਾਰਾਂ ਕੁ ਦਿਨ ਹਜੇ ਦੋਸਤੋ ਜਿਹੜੇ ਪਏ ਆ ਪੂਰੇ ਹੋਣ ਦੇ ਵਿੱਚ, ਦਿਨ ਉੱਪਰ ਵੀ ਲੈ ਕੇ ਜਾ ਸਕਦੇ ਦਿਨ, ਘੱਟੋ ਘੱਟ ਸਤਾਈ ਅਠਾਈ ਜੁਲਾਈ ਨੂੰ ਮੰਨ ਕੇ ਚੱਲੀਏ ਸੂਬੂਗੇ।
ਅੱਜ ਅੱਠ ਤਰੀਕ ਆ, ਵੀਹ ਤਰੀਕ ਨੂੰ ਦਿਨ ਪੂਰੇ ਆ ਤੇ ਇੱਕ ਦੋ ਦਿਨ ਉੱਪਰ ਖੜੇਗੀ। ਹਾਂਜੀ ਹਾਂਜੀ ਹਾਂਜੀ, ਆਰਾਮ ਦੇ ਨਾਲ ਹੀ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਘੁੱਲੇ ਵੀਰ, ਇਹ ਸੂਆ ਅੱਗੇ ਦੂਜਾ ਸੂਣਾ, ਦੂਜਾ ਸੂਆ ਸੂਣਾ, ਛਿੱਗੀ ਆ ਮੂੰਹੋਂ, ਮੂੰਹੋਂ ਛਿੱਗੀ ਆ ਦੋਸਤੋ।
ਦੂਜਾ ਸੂਆ, ਦੂਜਾ ਸੂਆ ਵੀਰ ਜੀ। ਹਾਂ, ਦੰਦਾਂ ਦੇ ਵਿੱਚ ਵੀ ਛਿੱਗੀ ਹੈ। ਹਾਂ,
ਤੇ ਘੁੱਲੇ ਵੀਰ ਦਾ ਮੁੱਲ ਕਿਵੇਂ ਕਰਨਾ ਹੈਗਾ?
ਮੁੱਲ ਵੀਰ ਜੀ ਇਹਦਾ ਆਪਾਂ ਫੋਨ ਤੇ ਕਰਨਾ ਝੋਟੀ ਦਾ। ਪਤਾ ਕਿਉਂ, ਜੇ ਆਪਾਂ ਤਿਆਰ ਕਰਕੇ ਵੇਚੀ ਫਿਰ ਤੇ ਪੂਰਾ ਮੁੱਲ ਕਰਾਂਗੇ ਆਪਾਂ, ਤੇ ਜੇ ਕੋਈ ਗੱਭਣ ਵੀਰ ਲੈਣੀ ਚਾਹੂਗਾ ਤੇ ਫੋਨ ਤੇ ਆਪਾਂ ਕਰਾਂਗੇ ਮੁੱਲ ਇਹਦਾ।
ਅੱਛਾ ਜੀ, ਠੀਕ ਆ,
ਹਾਂ, ਬਾਕੀ ਦੂਜਾ ਸੂਆ ਸੋਹਣੀ ਆ, ਪਹਿਲੇ ਨੇ ਬਾਰਾਂ ਕਿਲੋ ਦੁੱਧ ਦਿੱਤਾ ਝੋਟੀ ਨੇ।
ਠੀਕ ਆ। ਸੋ ਦੋਸਤੋ ਹਜੇ ਸਮਾਂ ਪਿਆ, ਵੀਰ ਕਹਿੰਦਾ ਵੀ ਜੇ ਤੁਸੀਂ ਅੱਜ ਖਰੀਦੋਗੇ ਥੋੜ੍ਹਾ ਜਿਹਾ ਮਾਨਤਾਨ ਹੋਰ ਹਿਸਾਬ ਦਾ ਹੋ ਜਾਏਗਾ, ਜਦੋਂ ਤਿਆਰ ਕਰਕੇ ਵੇਚੀ ਤੇ ਉਹ ਕੰਡੀਸ਼ਨ ਜਿਹੜੀਆਂ ਹੋਰ ਹੋਣਗੀਆਂ। ਇਸ ਕਰਕੇ ਜਿਹੜਾ ਤੁਸੀਂ ਫੋਨ 'ਤੇ ਕੰਟੈਕਟ ਜਦੋਂ ਕਰੋਗੇ ਤਾਂ ਇਸ ਝੋਟੀ ਦਾ ਵੇਰਵਾ ਪਾ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜਿਸ ਨੇ ਵੀ ਖਰੀਦਣੀ ਆ। ਪਿੱਠ ਪੂੜੇ ਦੀ ਬਿਲਕੁਲ ਰਾਜੀ ਝੋਟੀ ਹੈ ਦੋਸਤੋ, ਲੰਬਾਈ ਉਚਾਈ ਜਿਹੜੀ ਕੱਦ ਕਾਠੀ ਹੈਗਾ ਸੋਹਣਾ ਝੋਟੀ ਦਾ। ਆਹ ਵੇਖੋ ਜੀ,
ਠੀਕ ਤੇ
ਆਹ ਲਓ ਦੋਸਤੋ, ਪੂਰੀ ਨਿੱਗਰ ਝੋਟੀ ਆ ਦੋਸਤੋ। ਜਿਸ ਦੇ ਪਸੰਦ ਆਵੇ, ਜਿਸ ਨੂੰ ਚੰਗੀ ਲੱਗੇ ਦੋਸਤੋ, ਤੁਸੀਂ ਵੀਰ ਘੁੱਲੇ ਦੇ ਨਾਲ ਜਿਹੜੇ ਇਸ ਝੋਟੀ ਦਾ ਵੇਰਵਾ ਪਾ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਆਹ ਥਣ ਭਾਂਡਾ ਹੈਗਾ ਦੋਸਤੋ, ਹਜੇ ਲੇਵਾ ਬਿਲਕੁਲ ਜਿੰਨੀ ਢਿੱਲ ਵਿਖਾ ਰਹੀ ਹੈ ਦੋਸਤੋ ਪੂਰਾ ਲੇਵਾ ਖੁੱਲ੍ਹਣਾ ਹੈ ਜੀ। ਤੇ ਚਾਰੇ ਥਣ ਜਿਹੜੇ ਦੋਸਤੋ ਪੱਧਰ ਹੈਗੇ ਆ। ਆਹ ਵੇਖੋ ਮੁੱਠੀ ਵਾਲਾ ਥਣ ਬਿਲਕੁਲ ਜਦੋਂ ਨਿਕਲ ਕੇ ਸਾਹਮਣੇ ਆਉਣਾ ਦੋਸਤੋ, ਜਦੋਂ ਲੇਵਾ ਭਰ ਲਿਆ ਇਸਨੇ।
ਬਾਕੀ ਥਣ ਲੇਵਾ ਬਹੁਤ ਸੋਹਣਾ ਤਿਆਰ ਕਰੂਗੀ ਝੋਟੀ।
ਠੀਕ ਹੈ ਜੀ,
ਹਾਂ, ਇਸੇ ਕਰਕੇ ਆਪਾਂ ਇਹਦਾ ਮੁੱਲ ਹੀ ਕੀਤਾ, ਜੇ ਆਪਾਂ ਅਗਲੀ ਵਾਰ ਵੀਡੀਓ ਪਾਈ ਤਿਆਰ ਕਰਕੇ ਫਿਰ ਆਪਾਂ ਉਹਦੇ ਮੁੱਲ ਇਹਦਾ ਕਰਨਾ ਹੈ।
ਠੀਕ ਹੈ ਵੀਰ।
ਹਾਂ,
ਤੇ ਆਹ ਵੇਖੋ ਦੋਸਤੋ, ਬਿਲਕੁਲ ਸ਼ੌਕੀਨ ਹੈਗੀ ਦੋਸਤੋ।
ਬਾਕੀ ਝੋਟੀ ਕੋਈ ਵੀ ਵੀਰ ਭਰਾ ਖੜੂਗਾ ਯਾਦ ਹੀ ਕਰੂਗਾ।
ਜਿੱਡੀ ਬਣਤਰ ਪਿੱਛੋਂ ਭਾਰੀ ਹੈਗੀ ਆ, ਓਡਾ ਤੁਸੀਂ ਮੂੰਹ ਮਾ ਵੇਖੋਗੇ ਛੋਟੀ ਜਿਹੀ ਬੂਥੀ ਹੈਗੀ ਆ। ਬਈ ਜੇ ਇੱਕ ਮੂੰਹ ਦੀ ਗੱਲ ਕਰੀਏ ਬਿਲਕੁਲ ਬਰੀਕ ਜਿਹਾ ਪਤਲਾ ਜਿਹਾ ਮੂੰਹ ਹੈਗਾ ਤੇ ਸਿੰਗੀ ਸੁੰਗੀ ਬਿਲਕੁਲ ਵੇਖੋਗੇ ਬਿਲਕੁਲ ਬਰੀਕ ਛੋਟੀ ਸਿੰਗੀ ਆ। ਤੇ ਜਿਹੜਾ ਮੁੱਲ ਆ ਦੋਸਤੋ ਤੁਸੀਂ ਫੋਨ ਤੇ ਵੀਰ ਨਾਲ ਸੰਪਰਕ ਕਰਕੇ ਕਰ ਸਕਦੇ ਹੋ। ਸੋ ਠੀਕ ਆ ਘੁੱਲੇ ਵੀਰ, ਇਸ ਤੋਂ ਬਾਅਦ ਜਿਹੜੀ ਆਪਣੇ ਕੋਲ ਇਹ ਝੋਟੀ ਆ ਗਈ ਹੈ, ਇਹਦੀ ਵੀ।
ਇਹ
ਅੱਛਾ ਘੁੱਲੇ ਵੀਰ, ਹੁਣ ਦੁੱਧ ਮੌਕੇ ਤੇ ਕਿੰਨਾ ਦੱਸਿਆ?
ਹਾਂ, ਸਾਢੇ ਗਿਆਰਾਂ ਕਿਲੋ ਦੁੱਧ ਮੌਕੇ ਤੇ ਤਿਆਰ ਹੋਊਗਾ। ਦੁੱਧ ਪਹਿਲਾਂ ਜ਼ਿਆਦਾ ਸੀ, ਬਾਰਾਂ ਸਾਢੇ ਬਾਰਾਂ ਕਿਲੋ ਦੁੱਧ ਦੀ ਗਰਮੀ ਕਾਰਨ ਘਟੀ ਆ, ਮੈਂ ਝੂਠ ਮਾਰ ਗਿਆ ਵੀ ਨਹੀਂ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਮੀਂਹ ਪੈਣ ਨਹੀਂ ਡਿਆ, ਡੰਗਰ ਸਾਰੇ ਘਰਕਣ ਡਿਆ ਹਿਸਾਬ ਨਾਲ।
ਹਾਂਜੀ, ਬਹੁਤ ਕਾਫੀ ਗਰਮੀ ਹੈ, ਗਰਮੀ ਕਾਫੀ ਹੈ ਜੀ। ਤੇ ਹੁਣ ਨੈਟ ਕੋਈ ਭੈਣ ਭਰਾ ਆਵੇ ਤਾਂ ਕਿੰਨਾ ਚੋਲੇਗਾ?
ਹਾਂ, ਕਿਉਂ ਡੰਗਰ ਤਾਂ। ਹਾਂ ਹਾਂ ਐ ਸਾਢੇ ਗਿਆਰਾਂ ਕਿਲੋ ਦੁੱਧ ਮਿਲ ਲੈਣਗੇ, ਕੋਈ ਗੱਲ ਹੀ ਨਹੀਂ।
ਠੀਕ ਆ,
ਹਾਂ, ਬਾਕੀ ਉਹ ਪਿਛਲੇ ਪੀਕ ਲੈਵਲ ਤੇ ਜਾਊਗੀ ਦੁੱਧ, ਬਾਰਾਂ ਸਾਢੇ ਬਾਰਾਂ ਕਿਲੋ ਫੇਰ ਕਰਾਊਗੀ।
ਠੀਕ ਆ,
ਹੁਣ ਹਾਲ ਦੀ ਘੜੀ ਵੰਡ ਵੁੰਡ ਘਟਾਇਆ ਸੀ ਮਾਲ ਦਾ ਸਾਰਾ ਹੀ।
ਠੀਕ ਹੈ ਜੀ।
ਹਾਂ,
ਆਹ ਦੋਸਤੋ ਵੇਖੋ, ਮੁੱਠੀ ਵਾਲਾ ਥਣ ਇਹਨੂੰ ਵੀ ਲੱਗਾ ਤੇ ਚਾਰੇ ਥਣ ਸੋਹਣੇ ਹੈਗੇ, ਗੈਪ ਅੰਤਰ ਪੂਰਾ ਝੋਟੀ ਦਾ। ਥਣਾਂ ਵੱਲੋਂ ਵੇਖੀਏ ਤਾਂ ਬਹੁਤ ਸੋਹਣਾ ਹੈਗਾ ਤੇ ਕੱਦ ਕਾਠੀ ਬਹੁਤ ਉੱਚਾ ਹੈਗਾ ਦੋਸਤੋ।
ਬਾਕੀ ਕੱਦ ਕਾਠ ਬਹੁਤ ਵੱਡਾ ਹੈ।
ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ, ਕੱਦ ਕਾਠੀ ਤੁਸੀਂ ਆ ਜਿਹੜਾ ਉਹ ਜ਼ਰੂਰ ਨੋਟ ਕਰ ਲਓ, ਬਹੁਤ ਵੱਡੇ ਕੱਦ ਕਾਠੀ ਦੀ ਇਹ ਝੋਟੀ ਆ। ਆਹ ਲਓ ਜੀ, ਆਹ ਲਓ। ਹੁਣ ਜਿਹੜਾ ਸਮਾਂ ਦੋਸਤੋ, ਅੱਜ ਤਰੀਕ ਆਪਾਂ ਅੱਠ ਜੁਲਾਈ ਨੂੰ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਤਕਰੀਬਨ ਢਾਈ ਤੋਂ ਤਿੰਨ ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈਗਾ। ਤੇ ਘੁੱਲੇ ਵੀਰ, ਚੁਆਈ ਇਹਦੀ ਕਿੰਨੇ ਟਾਈਮ ਨੂੰ ਕਰਦੇ ਸ਼ਾਮ ਨੂੰ?
ਸ਼ਾਮਾਂ ਨੂੰ ਵੀਰ ਜੀ ਕਰਦੇ ਹਾਂ ਆਪਾਂ ਸੱਤ ਵਜੇ, ਅੱਜ ਸਵੇਰੇ ਕੀਤੀ ਸਾਢੇ ਸੱਤ ਵਜੇ।
ਅੱਛਾ ਜੀ,
ਹਾਂ, ਦੋ ਪਸ਼ੂ ਆ, ਦੋਵੇਂ ਕਿਸੇ ਨੇ ਡੱਕੇ ਤੇ ਉਹ ਮੁੜ ਕੇ ਆਏ ਨਹੀਂ ਆ।
ਸੱਤ ਤੋਂ ਸਾਢੇ ਸੱਤ ਦੇ ਦਰਮਿਆਨ ਚੁਆਈ ਚੱਲਦੀ ਆ।
ਹਾਂ ਹਾਂ, ਹੁਣ ਵੀ ਟਾਈਮ ਦੋ ਦਾ ਵੱਜ ਚੁੱਕੇ, ਦੋ ਤੋਂ ਤਾਂ ਹੀ ਹੋ ਚੁੱਕਾ ਦਸ ਵੀਹ ਮਿੰਟ।
ਅਤੇ ਠੀਕ ਆ, ਤੇ ਇਹ
ਹਾਂ, ਬਾਕੀ ਕੋਈ ਵੀ ਦੋ ਟਾਈਮ ਆਵੇ ਵੀਰ ਭਰਾ ਚਵਾਈ ਕਰੇ, ਕੋਈ ਚੱਕਰ ਨਹੀਂ।
ਠੀਕ ਹੈ। ਸੋ ਦੋਸਤੋ, ਇਹਨਾਂ ਸਮਿਆਂ ਦੇ ਦੌਰਾਨ ਤੁਸੀਂ ਮੌਕੇ 'ਤੇ ਪਹੁੰਚ ਕੇ ਘਰੇ ਜਿਹੜੀ ਚੁਆਈ ਕਰ ਸਕਦੇ ਹੋ। ਤੇ ਚੰਗੀ ਵੱਡੀ ਜਿਹੜੀ ਇਹ ਝੋਟੀ ਆ ਦੋਸਤੋ, ਲੇਵੇ ਪੱਖੋਂ ਵੇਖੋਗੇ, ਲੇਵੇ ਵੱਲੋਂ ਵੀ ਵੇਖੋਗੇ ਤੇ ਥਣ ਭਾਂਡਾ ਵੀ ਸੋਹਣਾ ਲੱਗਾ ਝੋਟੀ ਦਾ। ਤੇ ਗਿਆਰਾਂ ਤੋਂ ਬਾਹਰ ਜਿਹੜਾ ਦੁੱਧ ਵੀਰ ਨੇ ਦੱਸਤਾ ਵੀ ਤਕਰੀਬਨ ਗਿਆਰਾਂ ਤੋਂ ਬਾਹਰ ਦੁੱਧ ਦੀ ਚੁਆਈ ਕਰੋਗੇ ਤੁਸੀਂ। ਆਹ ਲਓ, ਹਾਂਜੀ, ਆਹ ਲਓ ਕਿਸਾਨ ਵੀਰੋ।
ਆ ਜਾ ਉੱਥੇ।
ਠੀਕ ਆ ਦੋਸਤੋ, ਬਾਕੀ ਮੁੱਲ ਦੀ ਗੱਲ ਹੈਗੀ ਆ, ਮੁੱਲ ਆਪਾਂ ਵੀਰ ਤੋਂ ਪੁੱਛ ਕੇ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿੰਨਾ ਇਸ ਵੱਡੀ ਝੋਟੀ ਦਾ ਮੁੱਲ ਵੀਰ ਨੇ ਰੱਖਿਆ ਹੈਗਾ। ਤਕਰੀਬਨ ਜਿਹੜੇ ਹਾਈਟ ਆ ਦੋਸਤੋ ਪਸ਼ੂਆਂ ਦੀ ਤੁਸੀਂ ਵੇਖੋ, ਪਹਿਲਾਂ ਵੀ ਜਿਹੜੀ ਸ਼ੌਕੀਨ ਝੋਟੀ ਤੁਹਾਨੂੰ ਦਿਖਾਈ ਆ ਉਹ ਵੀ ਚੰਗੀ ਆ ਵੇਖੋ, ਤੇ ਕੱਦ ਕਾਠੀ ਉਹਦਾ ਵੀ ਵੱਡੀ ਝੋਟੀ ਦੇ ਬਿਲਕੁਲ ਰਲਦਾ ਮਿਲਦਾ, ਉੱਨੀ ਤੇ ਇੱਕੀ ਦਾ ਜਿਹੜਾ ਮੇਚ ਹੈਗਾ ਦੋਸਤੋ। ਤੇ ਘੁੱਲੇ ਵੀਰ, ਕਿੰਨਾ ਮੁੱਲ ਕੀਤਾ ਇਹਦਾ ਬਾਰੇ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਇਹਦਾ, ਸੱਤਰ ਹਜ਼ਾਰ ਚ ਮਾਨਦਾਨ ਕਰ ਦਾਂਗੇ।
ਅੱਛਾ, ਸੱਤਰ ਦੇ ਵਿੱਚੋਂ।
ਹਾਂ, ਬਾਕੀ ਵੇਖ ਲਓ ਮੱਝ ਕਿੱਡੀ ਵੱਡੀ, ਜੇ ਕੋਈ ਖਾਂ ਖੜੂਗਾ ਨਾ ਵੀਰ ਭਰਾ ਇਹਨੂੰ ਤੇ ਯਾਦ ਹੀ ਕਰੂਗਾ, ਮੱਝ ਡੇਢ ਲੱਖ ਰੁਪਏ ਦੀ ਮੱਝ ਬਣੂਗੀ ਆਰਾਮ ਦੇ ਨਾਲ ਹੀ।
ਠੀਕ ਆ, ਸੱਤਰ ਹਜ਼ਾਰ ਦੇ ਵਿੱਚੋਂ। ਹਾਂਜੀ, ਠੀਕ ਆ। ਇਹਨੂੰ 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 ਵੈਸੇ ਸੂਈ ਨੂੰ ਵੀਰ ਕਿੰਨਾ ਕੁ ਟਾਈਮ ਹੋ ਗਿਆ?
ਹਾਂ, ਹੁਣ ਵੀਰ ਜੀ ਦੋ ਮਹੀਨੇ ਸੂਈ ਨੂੰ ਹੋ ਚੁੱਕੇ ਆ, ਮੈਂ ਝੂਠ ਮਾਰੀ ਜੀ ਵੀ ਨਹੀਂ ਹੋਏ।
ਦੋ ਮਹੀਨੇ ਹੋ ਗਏ।
ਹਾਂ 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 ਆਪਾਂ ਪਿਛਲੀ ਵੀਡੀਓ 'ਚ ਵੀ ਪਾਈ, ਕਿਉਂ ਆਖੀਏ ਵੀ ਨਹੀਂ ਗਰਮੀ ਕਾਰਨ ਦੁੱਧ ਘਟਿਆ ਗਿਆ, ਦੁੱਧ ਫੇਰ ਬਾਕੀ ਪੀਕ ਲੈਵਲ ਤੇ ਉਹਨੇ ਗਰਮ ਸਾਢੇ ਬਾਰਾਂ ਤੇਰਾਂ ਕਿਲੋ।
ਠੀਕ ਆ। ਅੱਛਾ, ਅਬ ਮੈਂ ਮੈਂ ਉਹ ਪੁੱਛਣਾ, ਪਿਛਲੀ ਆਪਾਂ ਵੀਡੀਓ ਦੇ ਵਿੱਚ ਵੀ ਪਾਈ ਸੀ ਤੇ ਇਹ ਮੱਝ ਤੁਸੀਂ ਮੈਨੂੰ ਦੱਸਿਆ ਸੀ ਝੋਟੀ ਕਿਸੇ ਨੇ ਖਰੀਦ ਲਈ ਸੀ ਤੇ ਉਹ ਬਾਅਦ ਵਿੱਚ ਕੋਈ ਪੈਸਿਆਂ ਦਾ ਨਾਂ ਜੁਗਾੜ ਬਣਨ ਕਰਕੇ।
ਹਾਂ ਹਾਂ ਹਾਂ, ਉਹ ਵੀਰ ਜੀ ਆਂਦੇ ਵੀ ਸਾਡੀ ਮਜਬੂਰੀ ਆ ਵੀ ਸਾਡੇ ਤੋਂ ਨਹੀਂ ਲਿਜਾਈ ਜਾਣੀ, ਤੇ ਚਲੋ ਕੋਈ ਗੱਲ ਨਹੀਂ।
ਠੀਕ ਆ, ਵੈਸੇ ਚੁਆਈ ਮੈਨੂੰ ਲੱਗਦਾ ਵੀ ਤੁਸੀਂ ਦੱਸਿਆ ਵੀ ਦੋ ਟਾਈਮ ਦੀ ਚੁਆਈ ਕੀਤੀ ਉਹਨਾਂ ਨੇ।
ਹਾਂ ਹਾਂ ਹਾਂ, ਚਵਾਈ ਹੀ ਕਰਾਤੀ ਸੀ। ਹਾਂ ਹਾਂ ਹਾਂ, ਬਾਕੀ ਸਾਈ ਵੀ ਉਹਨਾਂ ਦਿੱਤੀ ਆਪਾਂ ਨੂੰ ਹਜ਼ਾਰ ਰੁਪਈਆ ਨਾਲ ਸਾਈ ਨਹੀਂ ਖੜੀ ਇਹਦੀ।
ਠੀਕ ਆ। ਆ ਬਾਅਦ ਵਿੱਚ ਜਦੋਂ ਆਂਦੇ ਵੀ।
ਹਾਂ, ਆਪਾਂ ਇਹਦਾ ਮੁੱਲ ਪਾਈ ਬਹੱਤਰ ਹਜ਼ਾਰ ਤੇ ਇਕਹੱਤਰ ਹਜ਼ਾਰ ਦੀ ਝੋਟੀ ਉਦੋਂ ਵੇਚੀ ਸੀ। ਹੁਣ ਆਪਾਂ ਹੋਰ ਮਾਨਤਾਨ ਕਰ ਦਾਂਗੇ, ਪੂਰੇ ਸੱਤਰ ਚੋਂ ਮਾਨਤਾਨ ਕਰਾਂਗੇ।
ਹਾਂਜੀ, ਠੀਕ ਆ,
ਹਾਂ, ਬਾਕੀ ਝੋਟੀ ਬਹੁਤ ਵੱਡੀ ਆ, ਕੋਈ ਚੱਕਰ ਨਹੀਂ ਹੈਗਾ।
ਠੀਕ ਆ। ਆ ਸੋ ਦੋਸਤੋ, ਜੋ ਸੱਚਾਈ ਹੁੰਦੀ ਹੈ ਵੀਰ ਘੁੱਲਾ ਬਿਲਕੁਲ ਉਹ ਬਿਆਨ ਕਰ ਦਿੰਦਾ। ਤਕਰੀਬਨ ਇਹ ਝੋਟੀ ਆ ਜਿਹੜੀ ਦੋਸਤੋ ਇਹ ਵਿਕ ਗਈ ਸੀਗੀ, ਪਿਛਲੀ ਵੀਡੀਓ ਦੇ ਵਿੱਚ ਆਪਾਂ ਪਾਈ ਸੀਗੀ, ਬਹੁਤੇ ਵੀਰਾਂ ਨੇ ਵੇਖੀ ਵੀ ਹੋਣੀ ਆ। ਸੋ ਉਸ ਤੋਂ ਬਾਅਦ ਦੋਸਤੋ ਕੋਈ ਪੈਸੇ ਦਾ ਜਿਹੜਾ ਨਾ ਬਣਨ ਕਰਕੇ ਤੇ ਉਹ ਵੀਰ ਨੇ ਜਿਹੜੀ ਸਾਈ ਉਹ ਵੀ ਵਾਪਸ ਕਰ ਦਿੱਤੀ ਸੀ। ਤੇ ਦੋ ਟਾਈਮ ਦੀ ਚੁਆਈ ਅੱਗੋਂ ਜਿਹੜੇ ਭੈਣ ਭਰਾ ਕੋਈ ਵੀ ਆਇਆ ਸੀਗਾ ਖਰੀਦਣ, ਉਹਨਾਂ ਦੋ ਟਾਈਮ ਦੀ ਚੁਆਈ ਕੀਤੀ ਸੀਗੀ, ਚੈੱਕ ਪਾਸ ਤਸੱਲੀ ਕਰਕੇ ਆਪਦੀ ਖਰੀਦਣੀ ਚਾਹੀਦੀ ਆ, ਪਰ ਪੈਸੇ ਦਾ ਜਿਹੜਾ ਨਾ ਕੋਈ ਕਾਰਨ ਬਣਨ ਕਰਕੇ ਜਿਹੜਾ ਉਹ ਲਈ ਨਹੀਂ ਗਈ। ਤੇ ਠੀਕ ਆ, ਤੇ
ਹਾਂ, ਉਹ ਵੀਰ ਜੀ ਆਪਾਂ ਨੂੰ ਉਧਾਰ ਆਂਦੇ, ਆਪਾਂ ਨਹੀਂ ਕੀਤਾ, ਮੈਂ ਝੂਠ ਮਾਰੀਏ ਤੈਨੂੰ।
ਅੱਛਾ, ਉਧਾਰ ਕਰਦੇ ਸੀ।
ਆਪਾਂ ਆਖਿਆ ਵੀ ਆਪਾਂ ਉਧਾਰ ਨਹੀਂ ਕਰਨਾ, ਕਿਉਂ ਆਪਣਾ ਨਗਦ ਦਾ ਸੌਦਾ ਸੀ, ਆਪਾਂ ਨਗਦ ਕੀਤਾ ਹੈ।
ਠੀਕ, ਸਹੀ ਗੱਲ ਆ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਘੁੱਲੇ ਵੀਰ ਜਿਹੜੇ ਮੋਬਾਈਲ ਨੰਬਰ ਨੇ ਉਹ ਵੀ ਦੱਸ ਦਿਓ।
ਮੋਬਾਈਲ ਨੰਬਰ ਵੀਰ ਜੀ ਆਪਣਾ ਅਠਾਸੀ ਸੱਤ ਇੱਕੀ ਬਿਆਸੀ ਜ਼ੀਰੋ ਚੌਦਾਂ।
ਹਾਂਜੀ, ਠੀਕ ਆ।
ਹਾਂ
ਤੇ ਮੁੱਲ ਇਹਦਾ ਸੱਤਰ ਹਜ਼ਾਰ ਦੇ ਵਿੱਚੋਂ ਮਾਣ ਕਰ ਦੇਣਾ ਤੇ ਕਰ ਦਿਓ ਖੁੱਲ੍ਹ ਕੇ ਮੇਰਾ ਭਰਾ ਹੈ ਵੀ ਕੋਈ ਭੈਣ ਭਰਾ ਹੋਇਆ ਵੀ ਦੁੱਧ ਦੀ ਕਮੀ ਆ ਸਾਰੇ ਪਾਸੇ।
ਹਾਂ ਹਾਂ, ਸੱਤਰ ਹਜ਼ਾਰ ਚ ਮਾਨਤਾਨ ਕਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਮੈਂ ਨਾ ਕੋਈ ਗੱਲ ਨਹੀਂ ਵੀਰ ਜੀ, ਤਿੰਨਾਂ ਮੱਝੀਆਂ ਚੋਂ ਕੋਈ ਵੀ ਲਊਗਾ ਨਾ, ਮਾਨਤਾਨ ਪੂਰਾ ਕਰਾਂਗੇ ਆਪਾਂ।
ਹਾਂਜੀ, ਵੀ ਦੁੱਧ ਦੀ ਕਮੀ ਆ ਤੇ ਹਰ ਇੱਕ ਭੈਣ ਭਰਾ ਕੋਈ ਪੈਸੇ ਥੋੜ੍ਹੇ ਬਹੁਤੇ ਕਰਨ ਕਰਕੇ ਨਾ ਰਹਿ ਜੇ।
ਹਾਂ, ਕੋਈ ਵੀ ਪਸ਼ੂ ਲਊਗਾ ਨਾ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ। ਤਾਂ ਕਿਸਾਨ ਵੀਰੋ, ਇਹ ਸਨ ਵੀਰ ਘੁੱਲਾ ਜੀ, ਪਸ਼ੂ ਵਪਾਰ ਦਾ ਕੰਮ ਹੈ ਦੋਸਤੋ ਵੀਰ ਦਾ। ਪਿੰਡ ਵੱਡਾ ਐਮਾ ਹੈਗਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਤਰਨ ਤਾਰਨ ਲੱਗਦਾ ਹੈਗਾ। ਝਬਾਲ ਤੁਸੀਂ ਪਹੁੰਚ ਸਕਦੇ ਹੋ ਦੋਸਤੋ, ਝਬਾਲ ਪਹੁੰਚ ਕੇ ਤੁਸੀਂ ਕਾਲ ਕਰ ਸਕਦੇ ਹੋ। ਅੱਗੇ ਟੋਲ ਟੈਕਸ ਆਉਂਦਾ ਦੋਸਤੋ, ਜਦੋਂ ਆਪਾਂ ਝਬਾਲ ਤੋਂ ਅੰਮ੍ਰਿਤਸਰ ਰੋਡ ਅੱਗੇ ਆਪਾਂ ਆਉਂਦੇ ਹਾਂ ਤੇ ਕਿਲੋਮੀਟਰ ਤੋਂ ਡੇਢ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਟੋਲ ਟੈਕਸ ਹੈਗਾ, ਟੋਲ ਟੈਕਸ ਦੇ ਬਿਲਕੁਲ ਆਉਂਦੇ ਸਮੇਂ ਦੋਸਤੋ ਖੱਬੇ ਪਾਸੇ ਨੂੰ ਜਿਹੜਾ ਵੱਡੇ ਐਮੇ ਨੂੰ ਜਿਹੜੀ ਸੜਕ ਮੁੜਦੀ ਆ, ਪਿੰਡ ਤੁਸੀਂ ਪਹੁੰਚ ਕਰ ਸਕਦੇ ਹੋ। ਸੰਪਰਕ ਨੰਬਰ ਮੈਂ ਵੀਡੀਓ ਦੀ ਸਕਰੀਨ ਤੇ ਜਿਹੜੇ ਚੱਲਦੇ ਕਰ ਦੇਣੇ ਆ ਵੀਰ ਦੇ, ਤੇ ਨੰਬਰ ਨੂੰ ਜਿਹੜਾ ਨੰਬਰ ਤੁਸੀਂ ਦੋਸਤੋ ਲਾ ਕੇ ਫੋਨ ਵੀਰ ਨੂੰ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਜਿਹੜੀ ਗੱਲਬਾਤ ਹੈਗੀ ਦੋਸਤੋ ਮੱਝਾਂ ਦੇ ਸੰਬੰਧ ਦੇ ਵਿੱਚ, ਤੁਸੀਂ ਵੀਰ ਦੇ ਨਾਲ ਡਾਇਰੈਕਟ ਕਾਲ ਗੱਲ ਕਰ ਸਕਦੇ ਹੋ ਕਿਸੇ ਟਾਈਮ ਵੀ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।